CM Bhagwant Mann ਦੀ। CM Bhagwant Mann ਨੇ ਵਿਰੋਧੀਆਂ ਤੇ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਪੁਰਾਣੀਆਂ ਸਰਕਾਰਾਂ ਦੀਆਂ ਸਿਆਸੀ ਖੇਡਾਂ ਨਾਲ ਨਸ਼ੇ ਦਾ ਕਲੰਕ ਲੱਗਿਆ ਹੈ। ਭ੍ਰਿਸ਼ਟਾਚਾਰੀ ਸਰਕਾਰਾਂ ਨੇ ਸਾਰੀ ਗਲੋਰੀ ਖਤਮ ਕਰ ਦਿੱਤੀ। ਅਸੀਂ ਕੈਲੀਫੋਰਨੀਆ, ਲੰਡਨ ਨਹੀਂ ਬਣਾਉਣਾ, ਸਾਨੂੰ ਸਾਡਾ ਪੰਜਾਬ ਹੀ ਵਾਪਸ ਦੇ ਦਿਓ। ਯੁੱਧ ਨਸ਼ੇ ਵਿਰੁੱਧ ਦਾ ਵੱਡਾ ਹਿੱਸਾ ਖੇਡਾਂ ਹਨ। ਪੰਜਾਬ ਨੂੰ ਨੰਬਰ 1 ਸੂਬਾ ਅਸੀਂ ਬਣਾ ਦੇਵਾਂਗੇ।
ਸਾਰਾ ਸਾਡੀ ਗਲੋਰੀ ਖਤਮ ਕਰਕੇ ਰੱਖਤੀ ਆ ਭ੍ਰਿਸ਼ਟਾਚਾਰੀ ਸਰਕਾਰਾਂ ਨੇ। ਅਸੀਂ ਵਾਪਸ ਲੈ ਕੇ ਆਵਾਂਗੇ ਪੰਜਾਬ ਨੂੰ, ਦੁਬਾਰੇ ਪੰਜਾਬ ਬਣਾਵਾਂਗੇ। ਕੈਲੀਫੋਰਨੀਆ, ਲੰਡਨ ਨਹੀਂ ਬਣਾਉਣਾ ਯਾਰ, ਸਾਨੂੰ ਸਾਡਾ ਪੰਜਾਬ ਹੀ ਵਾਪਸ ਦੇ ਦਿਓ। ਸਾਡਾ ਤਾਂ ਪੰਜਾਬ ਹੀ ਬਹੁਤ ਸੋਹਣਾ ਸਾਡਾ। ਜਦੋਂ ਤੋਂ ਤੁਸੀਂ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਅਸੀਂ ਇਹ ਚੀਜ਼ਾਂ ਨੂੰ ਪਹਿਲ ਦੇ ਰਹੇ ਹਾਂ ਕਿ ਜੇ ਗਰਾਊਂਡ ਭਰਤੇ ਆਪਾਂ ਨੇ ਤਾਂ ਆਪਾਂ ਨੂੰ ਨਸ਼ੇ ਵਿਰੁੱਧ ਕਾਰਵਾਈ ਕਰਨ ਦੀ ਲੋੜ ਹੀ ਨਹੀਂ ਰਹਿਣੀ, ਕਿਉਂਕਿ ਨਸ਼ਾ ਕਰਨ ਵਾਲਾ ਹੋਊ ਕੌਣ ਜਦੋਂ ਗਰਾਊਂਡ 'ਚ ਹੀ ਆ ਕੇ ਸਾਰਾ ਯੂਥ ਸਰੀਰ ਨਾਲ ਪਿਆਰ ਹੋ ਗਿਆ, ਆਪਣੇ ਖੁਰਾਕਾਂ ਖਾਣ ਲੱਗ ਗਏ, ਫਿਰ ਉਹ ਕਿੱਥੇ ਵੇਚਣਗੇ ਜੀ, ਜਦੋਂ ਦੀ ਮਾਰਕੀਟ ਹੀ ਖਤਮ ਹੋ ਗਈ ਜੀ। ਸੋ ਇਹ ਬਹੁਤ ਵੱਡਾ ਇੱਕ ਯੁੱਧ ਨਸ਼ਿਆਂ ਵਿਰੁੱਧ ਜਿਹੜਾ, ਉਹਦਾ ਇੱਕ ਬਹੁਤ ਵੱਡਾ ਪਾਰਟ ਖੇਡਾਂ ਨੇ ਜੀ।
ਪੰਜਾਬ ਦੀ ਸਿਆਸਤ 'ਚ ਨਸ਼ਿਆਂ ਤੇ ਡੋਪ ਟੈਸਟ ਦਾ ਮੁੱਦਾ ਗਰਮਾਇਆ ਹੋਇਆ ਹੈ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਦੇ ਚੈਲੰਜ ਨੂੰ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਕਬੂਲ ਕਰ ਲਿਆ।
ਕਰਾਓ ਸਭ, ਬਿਲਕੁਲ ਕਰਾਓ। ਮੈਂ ਤਾਂ ਕਹਿੰਦਾ ਪਾਰਟੀਆਂ ਦੇ ਪਹਿਲਾਂ ਤਾਂ ਲੀਡਰਾਂ ਦੇ ਕਰਾਓ।
ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿਚਾਲੇ ਪੰਜਾਬ ਦੀ ਸਿਆਸਤ 'ਚ ਨਸ਼ਿਆਂ ਦਾ ਮੁੱਦਾ ਗੂੰਜ ਰਿਹਾ ਹੈ। ਬੀਜੇਪੀ ਦੇ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਸੂਬੇ 'ਚ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਤੇ ਵਿਧਾਇਕਾਂ ਨੂੰ ਡੋਪ ਟੈਸਟ ਕਰਵਾਉਣ ਦਾ ਚੈਲੰਜ ਦਿੱਤਾ, ਜਿਸ ਨੂੰ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਐਕਸੈਪਟ ਕਰ ਰਹੇ ਨੇ। ਬਲਕਿ ਜਾਖੜ ਨੂੰ ਦਿਨ, ਤਰੀਕ ਤੇ ਥਾਂ ਚੁਣਨ ਨੂੰ ਵੀ ਕਿਹਾ ਤੇ ਖੁਦ ਵੱਲੋਂ ਉੱਥੇ ਮੌਜੂਦ ਰਹਿਣ ਦੀ ਗੱਲ ਵੀ ਕਹੀ।
ਕਰਾਓ ਸਭ, ਬਿਲਕੁਲ ਕਰਾਓ। ਮੈਂ ਤਾਂ ਕਹਿੰਦਾ ਪਾਰਟੀਆਂ ਦੇ ਪਹਿਲਾਂ ਤਾਂ ਲੀਡਰਾਂ ਦੇ ਕਰਾਓ। ਡਰੱਗ ਟੈਸਟ ਤਾਂ ਆ ਜਿਵੇਂ 88,000 ਦਾ ਕੀਤਾ, ਕਿਸੇ ਕੋਲ ਪੂੜੀ ਮਿਲ ਗਈ, ਉਹਨੂੰ ਫੜ ਕੇ ਅੰਦਰ ਕਰਤਾ। ਉਹਨੂੰ ਜੇ ਕੱਲ ਨਿਕਲ ਵੀ ਆਇਆ ਕੋਈ ਇਹਨਾਂ ਚੋਂ ਭਲਾ ਫੜ ਕੇ ਅੰਦਰ ਕਰ ਦਿਓ ਵੀ ਇਹ ਤਾਂ ਨਸ਼ਾ ਸੀਗਾ ਜੀ ਇਹਦੇ ਕੋਲ, ਤੇ ਅੰਦਰ ਕਰਤਾ, ਨਸ਼ਾ ਲੈਂਦਾ ਹੈ। ਵੇਚਣ ਵਾਲਾ ਕਿਵੇਂ ਫੜੋਗੇ ਸਾਹਿਬ? ਵੇਚਣ ਵਾਲੇ ਫੜਨ ਵਾਸਤੇ ਮੈਂ ਕਹਿੰਦਾ ਸਾਹਿਬ ਉਹ ਟੈਸਟ ਕਰਾਓ।
ਡੋਪ ਟੈਸਟ ਤੁਸੀਂ ਜਗ੍ਹਾ ਚੁਣ ਲਓ, ਤੁਸੀਂ ਦਿਨ ਚੁਣ ਲਓ, ਤੁਸੀਂ ਡੇਟ ਚੁਣ ਲਓ, ਸਾਰੇ ਮੀਡੀਆ ਦੇ ਸਾਥੀਆਂ ਨੂੰ ਆਪਾਂ ਉੱਥੇ ਬੁਲਾ ਲਾਂਗੇ। ਸਾਰਿਆਂ ਦੇ ਨਾਲ ਟਾਈ ਅਪ ਕਰ ਲਓ, ਉਹਨਾਂ ਨਾਲ ਗੱਲਬਾਤ ਕਰ ਲਓ ਤੇ ਦਿਨ, ਸਮਾਂ, ਸਥਾਨ ਉਹ ਤੁਸੀਂ ਆਪ ਤੈਅ ਕਰ ਲਓ। ਅਮਨ ਅਰੋੜਾ ਤੁਹਾਨੂੰ ਉੱਥੇ ਮੌਜੂਦ ਮਿਲੂਗਾ, ਹਾਜ਼ਰ ਮਿਲੂਗਾ।
ਜਾਖੜ ਨੇ ਪ੍ਰਧਾਨਾਂ ਅਤੇ ਵਿਧਾਇਕਾਂ ਦੀ ਪ੍ਰਾਪਰਟੀ ਦੀ ਜਾਂਚ ਕਰਵਾਉਣ ਦੀ ਮੰਗ ਕੀਤੀ ਸੀ ਤੇ ਇਸ ਮੰਗ ਨੂੰ ਵੀ ਅਮਨ ਅਰੋੜਾ ਨੇ ਕਬੂਲ ਕੀਤਾ ਅਤੇ ਆਪਣੀ ਪ੍ਰਾਪਰਟੀ ਦੇ ਵੇਰਵੇ ਨਸ਼ਰ ਕਰਦਿਆਂ ਬਾਕੀਆਂ ਨੂੰ ਵੀ ਵੇਰਵੇ ਜਨਤਕ ਕਰਨ ਦਾ ਚੈਲੰਜ ਦਿੱਤਾ।
ਇਨਕਮ ਟੈਸਟ ਕਰਾਓ ਸਾਰਿਆਂ ਦਾ, ਈਡੀ ਨੂੰ ਦਿਓ, ਭੇਜੋ। ਭਗਵੰਤ ਮਾਨ ਜੀ ਨੂੰ ਮੈਂ ਚੈਲੰਜ ਕਰਦਾ, ਚੀਮਾ ਸਾਹਿਬ ਭੇਜੋ ਲੈ ਕੇ ਰਿਕੁਐਸਟ। ਪਹਿਲਾਂ ਤਾਂ ਤਿੰਨਾਂ ਚਾਰਾਂ ਪ੍ਰਧਾਨਾਂ ਦਾ ਕਰਾਓ, ਇਹਨਾਂ ਕੋਲ ਇਨਕਮ ਕਿੱਥੋਂ, unless and until you follow the money trail. This is a challenge sir, ਸਾਰਿਆਂ ਦੀ, ਸਾਰੇ ਐਮਐਲਏ ਦੀ। ਬਾਅਦ ਚ ਪਹਿਲਾਂ ਲੀਡਰ ਸਾਹਿਬ, ਪਹਿਲਾਂ ਲੀਡਰਾਂ ਦੀ ਕਰਾਓ, ਇਨਕਮ ਟ੍ਰੇਲ ਟੈਸਟ ਕਰਾਓ ਵੀ ਇਹ ਕਿੱਥੋਂ ਸਰਮਾਇਆ ਆ ਰਿਹਾ ਹੈ।
ਮੈਂ ਉਹਦਾ ਜਿੱਥੇ ਸਵਾਗਤ ਕਰਦਾ, ਮੈਂ ਤੁਹਾਡੇ ਉਸ ਚੈਲੰਜ ਨੂੰ ਐਕਸੈਪਟ ਵੀ ਕਰਦਾ ਕਿ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਪ੍ਰਾਪਰਟੀ ਦੇ ਵੇਰਵੇ ਨੇ ਜਿਹੜੇ ਉਹ ਨਸ਼ਰ ਕਰਨੇ ਚਾਹੀਦੇ ਨੇ।
ਜ਼ਿਕਰ ਖਾਸ ਹੈ ਕਿ ਬੀਤੇ ਦਿਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਅਫੀਮ ਦੀ ਖੇਤੀ ਦੀ ਹਮਾਇਤ ਕੀਤੀ ਸੀ, ਜਿਸ ਤੇ ਪੂਰਾ ਵਿਵਾਦ ਸ਼ੁਰੂ ਹੋਇਆ। ਇਸ ਤੋਂ ਪਹਿਲਾਂ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਸੂਬੇ 'ਚ ਨਸ਼ੇ ਦੇ ਲਈ ਅਕਾਲੀ ਦਲ ਅਤੇ ਕਾਂਗਰਸ ਨੂੰ ਜ਼ਿੰਮੇਵਾਰ ਦੱਸਿਆ ਸੀ ਤੇ ਡੋਪ ਟੈਸਟ ਦਾ ਚੈਲੰਜ ਕੀਤਾ ਸੀ। ਲੁਧਿਆਣਾ ਤੋਂ ਰਜਿੰਦਰ ਅਰੋੜਾ, News18 Punjab.
ਸ਼ਰਾਬ ਦਾ ਕਹਿ ਰਹੇ ਆ, ਤੁਸੀਂ ਵੀ ਕਰਾਉਂਗੇ ਜੀ ਸ਼ਰਾਬ
ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਆ, ਮੁੱਖ ਮੰਤਰੀ ਨੂੰ ਪੁੱਛ ਲਓ।